ਇਹ ਕਿਲ੍ਹੇ ਦਾ ਨਿਰਮਾਣ ਨਾ 1887 ਤੋਂ 1517 ਈਸਵੀ ਦੇ ਵਿੱਚ ਹੋਇਆ ਸਾਰਾ। ਜਿਵੇਂ ਲਿਖਿਆ ਹੋਇਆ ਹੈ, ਸਿਕੰਦਰ ਲੋਧੀ ਨੇ ਆਪਣੀ ਰਾਜਧਾਨੀ ਦਿੱਲੀ ਤੋਂ ਆਗਰਾ ਬਦਲੀ ਹੈ ਤੇ ਇਹਦੇ ਕਿਲ੍ਹੇ ਦੇ ਨਾ ਕੁਝ ਭਵਨ ਇਹਦੇ ਨਿਰਮਾਣ ਕਰਿਆ ਸੀਗਾ। ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਤਾਂ ਮਤਲਬ 1517 ਰੱਖ ਲਓ, ਚਲੋ 1857 ਤੋਂ 1517 ਤੱਕ ਨਿਰਮਾਣ ਹੋਇਆ ਤੇ 1517 ਬਾਕੀ ਹੋਰ ਐਕਸਟੈਂਸ਼ਨ ਹੋਈ ਗਈ, ਵਾਧੇ ਹੋਈ ਗਏ, ਉਹ ਅੱਡ ਗੱਲ ਹੈ। ਲੇਕਿਨ ਐਕਚੁਅਲ ਜਿਹੜਾ ਹੈ, ਤੇ ਹੋਰ ਜਿਹੜੀ ਗੱਲ ਕਹੀ ਜਾਂਦੀ ਹੈ ਵੀ ਇਹ ਜਿਹੜਾ ਕਿਲ੍ਹਾ ਹੈ, ਵਿਸ਼ਵ ਦੀ ਜਿਹੜਾ ਆਪਣੇ ਸੱਭਿਆਚਾਰਕ ਜਿਹੜੀਆਂ ਹੈਗੀਆਂ ਤੇ ਕੁਦਰਤੀ ਜਿਹੜੇ ਕਰਿਸ਼ਮੇ ਹੈ, ਉਹਦੀ ਸੂਚੀ 'ਚ ਇਹਨੂੰ ਸ਼ਾਮਲ ਕੀਤਾ ਗਿਆ। ਇਹ ਮਤਲਬ ਵੀ ਹੁਣ ਆਗਰੇ 1883 'ਚ ਇਹਨੇ ਯੂਨੈਸਕੋ ਦਾ ਉਹ ਹੋ ਗਿਆ, ਸ਼ਾਮਲ ਹੋ ਗਿਆ ਸੀਗਾ। ਇਹ ਹੁਣ ਆਪਾਂ ਅੱਗੇ ਚੱਲੀਏ, ਕਿਉਂਕਿ ਮੈਂ ਬਿਨਾਂ ਪੜ੍ਹੇ ਜਾਣਕਾਰੀ ਦੇਈ ਜਾਵਾਂ, ਗੱਲ ਨਹੀਂ ਬਣਦੀ, ਠੀਕ ਹੈ ਨਾ? ਤੇ ਹੁਣ ਅੱਗੇ ਚੱਲਦੇ ਹਾਂ, ਦੇਖਦੇ ਹਾਂ ਵੀ ਆਹ। ਦੇਖੋ ਜੀ, ਜੋ ਮਰਜ਼ੀ ਹੈ, ਇਹ ਕਲਾ ਦਾ ਉੱਤਮ ਨਮੂਨਾ ਤਾਂ ਹੈਗਾ ਹੀ ਹੈ, ਠੀਕ ਹੈ। ਹੁਣ ਅਮੀਰ ਬੰਦਾ, ਰਾਜੇ ਆਪਣੇ ਮੁਤਾਬਕ ਯਾਦਾਂ ਬਣਾ ਲੈਂਦੇ ਨੇ, ਜਿਹੜੇ ਸਭ ਮਾਤੜ ਨੇ ਗਰੀਬ, ਉਹ ਆਪਣੇ ਮੁਤਾਬਕ ਕੰਮ ਕਰ ਲੈਂਦੇ ਨੇ, ਪਰ ਜੋ ਮਰਜ਼ੀ ਹੈ, ਇਹ ਜਿਹੜਾ ਕਿਲ੍ਹਾ ਹੈ, ਇਹ ਕਲਾ ਦਾ ਉੱਤਮ ਨਮੂਨਾ ਹੈ। ਹੈ ਕੀ ਹੈ ਤਾਂ ਗੱਲ ਕਮਾਲ ਦੀ ਹੈ ਨਾ। ਇਹ ਮੈਨੂੰ ਜਿਹੜਾ ਲੱਗਦਾ ਹੈ, ਓਪਨ ਏਅਰ ਥੀਏਟਰ ਵੀ ਹੋ ਸਕਦਾ, ਮੈਨੂੰ ਲੱਗਦਾ ਕਿਸੇ ਨੇ ਕੋਈ, ਮੈਂ ਇੱਕ ਮਿੰਟ ਇੱਧਰ ਆ ਜਾਓ। ਵਰਤਦੇ ਕਿ ਨਹੀਂ ਵਰਤਦੇ, ਮੈਨੂੰ ਨਹੀਂ ਪਤਾ, ਪਰ ਇੱਥੇ ਇਸ ਮਾਹੌਲ 'ਚ ਕੋਈ ਨਾਟਕ, ਕੋਈ ਗਾਇਕੀ, ਕੋਈ ਕਲਾਸੀਕਲ ਡਾਂਸ, ਕੱਥਕ ਡਾਂਸ ਵਧੀਆ ਹੋ ਸਕਦਾ ਹੈ। ਬਾਕੀ ਹੁਣ ਮੈਨੂੰ ਨਹੀਂ ਪਤਾ ਹੁੰਦਾ ਕਿ ਨਹੀਂ ਹੁੰਦਾ। ਇਹ ਇੱਕ ਅਜੇ ਹੈ, ਜੇ ਦੂਰ ਦਿਖ ਰਿਹਾ, ਤੁਹਾਨੂੰ ਮੈਂ ਕੋਲ ਕਰ ਦਿੰਦਾ। ਅੰਗੂਰੀ ਬਾਗ ਹੈ। ਆ ਇਧਰ ਇਹ ਹੈ ਮੁਸਮਨ ਬੁਰਜ, ਮੁਸਮਨ ਬੁਰਜ ਲਿਖਿਆ ਹੋਇਆ। ਆ ਲਓ, ਖਾਸ ਮਹਿਲ। ਆ ਤੁਸੀਂ ਆਪ ਨਿਗਾਹ ਮਾਰ ਲਿਓ, ਫਿਰ ਮੈਂ ਕਾਹਨੂੰ ਗਲਤ ਬੋਲੀ ਜਾਊਂਗਾ ਜੀ। ਖਾਸ ਮਹਿਲ ਹੈ, ਅੰਗੂਰੀ ਬਾਗ, ਮੁਸਮਨ ਬੁਰਜ।
ਤੇ ਇਹ ਚੀਜ਼ ਸਾਰੀ। ਅੱਗੇ ਚੱਲੀਏ ਆਪਾਂ ਹੁਣ, ਅੱਗੇ ਦੇਖਦੇ ਹਾਂ। ਜਿਹੜੀ ਜਿੰਨੀ ਕੁ ਜਾਣਕਾਰੀ ਮੈਨੂੰ ਮਿਲੀ, ਸਮਝ ਆਈ, ਮੈਂ ਤੁਹਾਨੂੰ ਦੱਸਤੀ, ਠੀਕ ਹੈ ਨਾ। ਹੁਣ ਉਹੀ ਮੈਂ ਗੱਲਾਂ ਮਾਰੀ ਜਾਵਾਂ, ਇਹ ਹੈ ਜੀ, ਇਹ ਹੈ ਜੀ, ਉਹ ਹੈ ਜੀ। ਮੈਂ ਤਾਂ ਇਹ ਗੱਲ ਦਾ ਹਾਮੀ ਹਾਂ ਵੀ ਇਹੋ ਜਿਹੀਆਂ ਯਾਦਗਾਰ ਠੀਕ ਹੈ, ਇੱਕ ਸਰਮਾਇਆ ਹੁੰਦੀਆਂ ਸੱਭਿਆਚਾਰ ਦਾ, ਕਲਚਰ ਦਾ, ਮੁਲਕ ਦੇ, ਕਿਸੇ ਵੀ ਮੁਲਕ ਦਾ। ਪਰ ਇਹਨੂੰ ਜੇ ਲੋੜਵੰਦਾਂ ਦੇ ਕਿਸੇ ਕੰਮ ਆ ਜਾਣ, ਜ਼ਿਆਦਾ ਵਧੀਆ। ਇਹ ਹੁਣ ਆਪਾਂ ਜਿਵੇਂ ਚਿੱਟੇ ਹੱਥ ਕਹਿ ਦਈਏ, ਇਹ ਮੇਰੀ ਰਾਏ ਹੈ, ਮੈਂ ਤੁਹਾਨੂੰ ਆਪਣੀ ਰਾਏ ਦੱਸਤੀ। ਤੁਸੀਂ ਮੇਰੇ ਨਾਲ ਸਹਿਮਤ ਹੋ ਸਕਦੇ ਹੋ, ਮੇਰੀ ਰਾਏ ਨਾਲ ਨਹੀਂ ਹੋ ਸਕਦੇ, ਇਹ ਤੁਹਾਡੀ ਮਰਜ਼ੀ ਹੈ। ਹੁਣ ਆਪਾਂ ਅੱਗੇ ਚੱਲਦੇ ਹਾਂ।